ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਕਬੱਡੀ ਦੇ ਵੱਖ-ਵੱਖ ਪਲੇਅਰਾਂ ਨਾਲ ਤੁਹਾਨੂੰ ਮਿਲਾਉਂਦੇ ਹਾਂ ਔਰ ਅੱਜ ਅਸੀਂ ਜਿਸ ਪਲੇਅਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਉਸ ਦਾ ਨਾਮ ਹੈ ਜੀ jagga chitti. ਆਓ ਇਹਨਾਂ ਨਾਲ ਕੁਝ ਗੱਲਬਾਤ ਕਰਦੇ ਹਾਂ। ਜੱਗੇ, ਸਵਾਗਤ ਹੈ ਜੀ Kabaddi365.com ਤੇ। ਕੀ ਹਾਲ ਚਾਲ ਨੇ ਜੱਗੇ? ਸਭ ਤੋਂ ਪਹਿਲਾਂ ਕਿੱਦਾਂ ਚੱਲ ਰਿਹਾ ਕਬੱਡੀ ਦਾ ਸਫ਼ਰ?
ਵਧੀਆ ਭਾਜੀ। ਹਾਂਜੀ, ਵਧੀਆ ਚੱਲ ਰਿਹਾ ਭਾਜੀ।
ਅੱਛਾ ਜੱਗੇ, ਆਪਾਂ ਤੁਹਾਨੂੰ ਦਰਸ਼ਕਾਂ ਨਾਲ ਮਿਲਾਉਣਾ ਹੈ ਔਰ ਤੁਹਾਡੀਆਂ ਉਹ ਗੱਲਾਂ ਜਿਹੜੀਆਂ ਅਜੇ ਤੱਕ ਦਰਸ਼ਕਾਂ ਤੱਕ ਨਹੀਂ ਪਹੁੰਚੀਆਂ ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ।
ਹਾਂਜੀ।
ਤੁਹਾਨੂੰ ਜਾਣਨਾ ਚਾਹਾਂਗੇ ਕਿ ਕਬੱਡੀ ਦਾ ਜਿਹੜਾ ਸਫ਼ਰ ਹੈ ਉਹ ਮੇਨ ਕਿੱਥੋਂ ਤੁਹਾਡਾ ਸ਼ੁਰੂ ਹੋਇਆ, ਯਾਨੀ ਕਬੱਡੀ ਦੇ ਨਾਲ ਤੁਸੀਂ ਕਿਵੇਂ ਜੁੜੇ?
ਕਬੱਡੀ ਭਾਜੀ ਮੈਂ 3 ਕੁ ਸਾਲ ਹੋ ਗਏ ਪਹਿਲਾਂ ਖੇਡਣੀ ਸ਼ੁਰੂ ਕੀਤੀ ਸੀ ਜਿੱਦਾਂ ਜੀ।
ਅੱਛਾ।
ਹਾਂਜੀ ਭਾਜੀ। ਜਿੱਦਾਂ ਗਰਾਊਂਡ ਮਿਹਨਤ ਮੁਹਨਤ ਲਾਈ ਦੀ ਸੀ ਪਿੰਡ ਹੀ।
ਜੀ ਜੀ।
ਹਾਂਜੀ ਭਾਜੀ।
ਤੇ ਜੱਗੇ ਫਿਰ ਪਰਿਵਾਰ 'ਚ ਯਾਨੀ ਕੌਣ ਕੌਣ ਨੇ ਤੁਹਾਡੇ?
ਭਾਜੀ ਮੰਮਾ ਡੈਡੀ ਆ, ਹਾਂਜੀ, ਦੋ ਭੈਣਾਂ ਵੱਡੀਆਂ ਅਤੇ ਬਿਗ ਬ్రో ਆ ਇੱਕ।
ਓਕੇ ਓਕੇ। ਉਹ ਜਿਹੜਾ ਤੁਹਾਡਾ ਬ੍ਰਦਰ ਉਹ ਵੀ ਫਿਰ ਕਬੱਡੀ ਖੇਡਦਾ ਜਾਂ ਕਿਵੇਂ?
ਹਾਂਜੀ। ਹਾਂਜੀ, ਖੇਡਦਾ ਜੀ।
Okay okay. ਔਰ
ਹਾਂਜੀ, ਪਹਿਲਾਂ ਜਿੱਦਾਂ ਖੇਡਦੇ ਹੁੰਦੇ ਸੀਗੇ, ਫਿਰ ਮੋਢੇ ਸੱਟ ਲੱਗ ਗਈ ਜੀ ਉਹਨਾਂ ਦੇ।
ਹਾਂ ਹਾਂ, ਹੁਣ ਫਿਰ ਉਹ ਕਬੱਡੀ ਨਹੀਂ ਖੇਡਦੇ ਹੋਣਗੇ?
ਹਾਂਜੀ। ਨਹੀਂ, ਹੁਣ ਭਾਜੀ ਫੇਰ ਸ਼ੁਰੂ ਕੀਤੀ ਜੀ।
Okay okay.
ਹਾਂਜੀ।
ਤੇ ਪਰਿਵਾਰ ਦਾ ਜਿਹੜਾ ਹੈਗਾ ਉਹ ਕਿੱਦਾਂ ਹੈਗਾ ਰਿਸਪੌਂਸ ਤੁਹਾਨੂੰ, ਜਾਂ ਪਰਿਵਾਰ ਵੱਲੋਂ ਤੁਹਾਨੂੰ ਪੂਰੀ ਥਾਪਣਾ ਹੈਗੀ ਹੈ ਕਿ ਤੁਸੀਂ ਕਬੱਡੀ ਮਤਲਬ ਵਧੀਆ ਢੰਗ ਨਾਲ ਖੇਡੋ, ਜਾਂ ਉਹਦੇ 'ਚ ਕੋਈ ਰੋਕ ਟੋਕ ਵੀ ਹੈਗੀ ਹੈ ਪਰਿਵਾਰ ਵੱਲੋਂ?
ਨਹੀਂ ਭਾਜੀ ਯਾਰ, ਪਹਿਲਾਂ ਜਿੱਦਾਂ ਘਰ ਦੇ ਖੇਡਣ ਨਹੀਂ ਦਿੰਦੇ ਸੀਗੇ ਜੀ।
ਹੂੰ
ਜਿੱਦਾਂ ਭਾਈ ਦੇ ਸੱਟ ਲੱਗ ਗਈ, ਫਿਰ ਘਰ ਦੇ ਕਹਿੰਦੇ ਜਿੱਦਾਂ ਸੱਟਾਂ ਬਹੁਤ ਲੱਗਦੀਆਂ ਕਬੱਡੀ 'ਚ, ਕਿ ਨਹੀਂ ਖੇਡਣ ਦੇਣੀ ਜੀ।
ਹੂੰ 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 ਜੀ।
ਅਤੇ ਪਹਿਲਾਂ ਖੇਡਣ ਨਹੀਂ ਦਿੰਦੇ ਸੀਗੇ ਜੀ। ਫਿਰ ਮੈਨੂੰ ਇੱਦਾਂ ਸੀਗਾ ਸ਼ੌਂਕ ਸੀਗਾ ਕਬੱਡੀ ਦਾ, ਇੱਦਾਂ ਦਿਲੋਂ ਦਿਲ ਕਹਿੰਦੇ ਕਿ ਕਬੱਡੀ ਖੇਡਣੀ ਆ।
ਹੂੰ ਜੀ।
ਅਤੇ ਭਾਜੀ ਫਿਰ ਮੈਂ ਖੇਡ ਲੈਂਦਾ ਹੁੰਦਾ, ਮੈਂ ਮੈਚ ਮੂਚ ਲਾਉਣ ਚੱਲ ਜਾਣਾ ਚੋਰੀ ਘਰਦਿਆਂ ਨੂੰ ਦੱਸੇ ਬਿਨਾਂ।
ਹਾਂ ਹਾਂ।
ਅਤੇ ਡੈਡੀ ਨੇ ਆਏ ਨੂੰ ਗਾਲਾਂ ਗੂਲਾਂ ਬਹੁਤ ਕੱਢਣੀਆਂ ਜਿੱਦਾਂ ਜੀ।
ਤੇ ਫਿਰ ਹੁਣ ਉਹਨਾਂ ਵੱਲੋਂ ਕਿੱਦਾਂ ਦਾ ਹੈਗਾ ਵੀ ਹੁਣ ਤਾਂ ਉਹ ਫਿਰ ਇਸ ਚੀਜ਼ ਨਾਲ ਤੁਹਾਡੇ ਨਾਲ ਸਹਿਮਤ ਹੋਣਗੇ ਕਿ ਤੁਸੀਂ ਕਬੱਡੀ ਖੇਡੋ?
ਹਾਂਜੀ। ਹਾਂਜੀ ਭਾਜੀ, ਫਿਰ ਜਿੱਦਾਂ ਮੇਰਾ ਵੱਡਾ ਭਰਾ ਜੀ ਦੁਬਈ ਗਿਆ, ਜਿੱਦਾਂ ਚਾਚੇ ਦਾ ਮੁੰਡਾ ਜੀ, ਜਿੱਦਾਂ ਉਹ ਭਾਈ ਬਾਹਲਾ ਕਰਦਾ ਜੀ ਮੇਰਾ ਤੇ ਪਿਆਰ ਬਹੁਤ ਕਰਦਾ ਜੀ।
ਹੂੰ ਹੂੰ ਹੂੰ।
ਫਿਰ ਉਹਨੇ ਹੀ ਘਰਦਿਆਂ ਨੂੰ ਵੀ ਮਨਾਇਆ ਕਿ ਫਿਰ ਭਾਜੀ ਉਹਨੇ ਖੁਰਾਕ ਖਰੂਕ ਵੀ ਲੈ ਕੇ ਦਿੱਤੀ।
ਅੱਛਾ ਅੱਛਾ।
ਹਾਂਜੀ ਭਾਜੀ, ਉਹਦਾ ਬਾਹਲਾ ਯੋਗਦਾਨ ਜਿੱਦਾਂ ਫਿਰ ਸ਼ੁਰੂ ਕਰਾਉਣ 'ਚ।
ਹੂੰ।
ਫਿਰ ਭਾਜੀ ਹੌਲੀ ਹੌਲੀ ਵਧੀਆ ਖੇਡੇ ਹੁਣ, ਫਿਰ ਘਰ ਦੇ ਭਾਜੀ ਹੁਣ ਨਹੀਂ ਕੁਛ ਕਹਿੰਦੇ।
ਤੇ ਪ੍ਰੈਕਟਿਸ ਫਿਰ ਜਿਹੜੀ ਪਿੰਡ 'ਚ ਹੀ ਰਹਿੰਦੇ ਹੋ ਤੁਸੀਂ, ਯਾਨੀ ਜਿਹੜਾ ਤੁਹਾਡਾ ਚਿੱਟੀ ਦੇ ਵਿੱਚ ਹੀ ਰਹਿੰਦੇ ਹੋ?
ਨਹੀਂ ਭਾਜੀ, ਚਿੱਟੀ ਤੋਂ ਦੂਰ ਰਹਿੰਦੇ, ਜਿੱਦਾਂ 2-3 ਕਿਲੋਮੀਟਰ ਖੂਹ 'ਤੇ ਰਹਿੰਦੇ ਭਾਜੀ।
ਅੱਛਾ ਅੱਛਾ।
ਹਾਂਜੀ।
ਮੈਨੂੰ ਪਤਾ ਲੱਗਿਆ ਜੱਗੇ ਜਿਹੜੀ ਪਰਿਵਾਰ ਦੀ ਹਾਲਤ ਹੈ ਉਹ ਕੋਈ ਜ਼ਿਆਦਾ ਵਧੀਆ ਨਹੀਂ ਹੈ, ਰਹਿਣੀ ਬਹਿਣੀ ਜਾਂ ਉਹਦੇ 'ਚ ਕਿਹੋ ਜਿਹੀਆਂ ਚੀਜ਼ਾਂ ਨੇ ਤੁਹਾਡੇ ਉੱਥੇ ਖੂਹ ਤੇ, ਜਿੱਦਾਂ ਆਪਾਂ ਕਹੀਏ ਜਿੱਦਾਂ ਮੋਟਰ ਤੇ ਕਹਿ ਲਓ ਜਾਂ ਖੇਤ 'ਚ ਤੁਸੀਂ ਰਹਿੰਦੇ ਹੋ ਉੱਥੇ, ਫਿਰ ਉੱਥੇ ਵੀ ਤੁਸੀਂ ਖੇਡਦੇ ਹੋ ਜਾਂ ਉੱਥੋਂ ਦੇ ਹਾਲਾਤ ਤੁਹਾਡੇ ਪਰਿਵਾਰ ਦੇ ਕਿੱਦਾਂ ਦੇ ਨੇ, ਮੈਂ ਜਾਣਨਾ ਚਾਹੂੰਗਾ।
ਹਾਂਜੀ। ਹਾਂਜੀ। ਹਾਲਾਤ ਤਾਂ ਭਾਜੀ ਠੀਕ ਠਾਕ ਹੀ ਆ ਜੀ, ਕੁਛ ਜ਼ਿਆਦਾ ਵਧੀਆ ਨਹੀਂ ਗੇ ਭਾਜੀ।
ਹਾਂ।
ਜਿੱਦਾਂ ਲਾਈਟ ਵੀ ਨਹੀਂ ਗੀ, 24 ਘੰਟੇ ਲਾਈਟ ਵੀ ਨਹੀਂ ਗੀ ਜੀ ਸਾਡੇ, ਮੋਟਰਾਂ ਵਾਲੀ ਆਉਂਦੀ ਜਿੱਦਾਂ 6-7 ਘੰਟੇ।
ਹਾਂ। ਅੱਛਾ ਅੱਛਾ।
ਹਾਂਜੀ, ਖੂਹ 'ਤੇ ਰਹਿੰਦੇ, ਪਿੰਡ ਤੋਂ ਕੱਚਾ ਰਾਹ ਜਾਂਦਾ ਜੀ ਖੂਹ ਨੂੰ।
ਹਾਂ ਹਾਂ।
ਹਾਂਜੀ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਭਲੀ ਕਰੂਗਾ ਔਰ ਅੱਗੇ ਆਪਾਂ ਹੋ ਸਕਦਾ ਕਿ ਕਬੱਡੀ ਤੁਹਾਨੂੰ ਅੱਗੇ ਇਹਨਾਂ ਚੀਜ਼ਾਂ ਤੋਂ ਜਿਹੜਾ ਹੋਰ ਵੀ ਤੁਹਾਨੂੰ ਅੱਗੇ ਲੈ ਕੇ ਜਾ ਸਕੇ ਔਰ ਪਰਿਵਾਰ ਦੀ ਹਾਲਾਤ ਹੋਰ ਸੁਧਰਨ।
ਹਾਂਜੀ। ਹਾਂਜੀ। ਹਾਂਜੀ।
ਮੈਂ ਜਾਣਨਾ ਚਾਹੂੰਗਾ ਜੱਗੇ, ਫਿਰ ਜਦੋਂ ਪ੍ਰੈਕਟਿਸ ਕਰਨ ਜਾਂਦੇ ਹੋ ਫਿਰ ਪਿੰਡ ਦੇ ਗਰਾਊਂਡ 'ਚ ਹੀ ਕਰਦੇ ਹੋ ਜਾਂ ਉੱਥੋਂ ਪਿੰਡ ਦੇ ਜਿਹੜੇ ਯਾਨੀ ਜਿਹੜੇ ਸਹਾਇਤਾ ਕਰਦੇ ਨੇ, ਜਿਹੜੇ ਰਹਿਣ ਵਾਲੇ ਨੇ ਜਾਂ ਪਿੰਡ ਦੇ ਲੋਕ ਨੇ, ਉਹ ਤੁਹਾਨੂੰ ਕਿੱਦਾਂ ਮਤਲਬ ਟਰੀਟ ਕਰਦੇ ਨੇ, ਤੁਹਾਡੇ ਨਾਲ ਕਿਸ ਤਰ੍ਹਾਂ ਦੀ ਗੱਲਬਾਤ ਕਰਦੇ ਨੇ?
ਨਹੀਂ, ਪਿੰਡ ਵਾਲੇ ਤਾਂ ਭਾਜੀ ਪੂਰੀ ਇੱਦਾਂ ਸਪੋਰਟ ਕਰਦੇ ਆ। ਬਾਕੀ ਮਿਹਨਤ ਲਾਉਣ ਤਾਂ ਭਾਜੀ ਘਰੋਂ ਹੀ ਜਾਣਾ ਪੈਂਦਾ ਜੀ, ਸਵੇਰ ਨੂੰ ਜਾਈਦਾ। ਹਾਂਜੀ, ਘਰੋਂ ਗਰਾਊਂਡ ਜਿੱਦਾਂ ਪਿੰਡ ਦੀ ਵਧੀਆ ਬਣਾ ਕੇ ਦਿੱਤੀ ਹੋਈ ਉਹਨਾਂ ਨੇ, ਇੱਦਾਂ ਜਿੰਮ ਵੀ ਪਿੰਡ ਹੈਗਾ ਸਾਡੇ ਜੀ।
ਹੂੰ।
ਹਾਂਜੀ, ਜਿਮ ਵੀ ਵਧੀਆ ਬਣਿਆ ਹੋਇਆ ਜੀ ਸਾਡੇ।
ਅੱਛਾ ਅੱਛਾ, ਤੇ ਫਿਰ ਉਹ ਸੰਗੀ ਜਿਹੜੇ ਸਾਥੀ ਖਿਡਾਰੀ ਨੇ ਉਹਨਾਂ ਨਾਲ ਹੀ ਪ੍ਰੈਕਟਿਸ ਕਰਦੇ ਹੋ ਜਾਂ ਫਿਰ ਜਿੰਮ ਵਗੈਰਾ ਹੀ ਜ਼ਿਆਦਾ ਤੁਸੀਂ ਲਾਉਂਦੇ ਹੈਗੇ ਹੋ?
ਹਾਂਜੀ। ਹਾਂਜੀ। ਨਹੀਂ ਭਾਈ, ਜਿਮ ਵੀ ਲਾਈਦਾ ਆ, ਗਰਾਊਂਡ ਦੀ ਪ੍ਰੈਕਟਿਸ ਉੱਦਾਂ ਜ਼ਿਆਦਾ ਲਾਈ ਦੀ ਥੋੜ੍ਹੀ। ਹਾਂਜੀ।
ਓਕੇ ਓਕੇ। ਅੱਛਾ, ਫਿਰ ਜੱਗੇ ਹਮੇਸ਼ਾ ਜਦੋਂ ਮੈਂ ਤੁਹਾਨੂੰ ਦੇਖਿਆ ਕਿ ਜਦੋਂ ਤੁਸੀਂ ਕਬੱਡੀ ਖੇਡਦੇ ਹੋ, ਤੁਹਾਡੀ ਉਮਰ ਦੇ ਬਾਰੇ 'ਚ ਗੱਲ ਕਰੀਏ, ਛੋਟੀ ਉਮਰ ਦਾ ਖਿਡਾਰੀ ਤੁਹਾਨੂੰ ਕਿਹਾ ਜਾਂਦਾ।
ਹਾਂਜੀ।
ਡੇਟ ਆਫ ਬਰਥ, ਕਿੰਨੀ ਉਮਰ ਹੋ ਗਈ ਹੈ ਹੁਣ ਤੁਹਾਡੀ?
ਮੇਰੀ ਭਾਈ 96 ਦਾ ਜਨਮ ਆ ਜੀ।
ਓਕੇ, ਠੀਕ ਠੀਕ।
ਹਾਂਜੀ।
ਅੱਛਾ, ਫਿਰ ਜੱਗੇ ਮੈਂ ਜਾਣਨਾ ਚਾਹੂੰਗਾ ਕਿ ਜਿਵੇਂ ਸ਼ੁਰੂਆਤੀ ਦੌਰ 'ਚ ਪੜ੍ਹਾਈ ਵਗੈਰਾ ਦਾ ਕਿੱਦਾਂ ਰਿਹਾ ਤੁਹਾਡਾ, ਜਿਹੜਾ ਪੜ੍ਹੇ ਕਿੰਨੇ ਕੁ, ਕੀ ਹੈ, ਉਸ ਚੀਜ਼ ਬਾਰੇ ਵੀ ਸਾਨੂੰ ਜ਼ਰੂਰ ਦੱਸੋ।
ਹਾਂਜੀ। ਪੜ੍ਹਾਈ ਦੇ ਮਾਮਲੇ ਤਾਂ ਭਾਈ ਠੀਕ ਠਾਕ ਜਿਹੇ ਰਹੇ, ਇੰਨੇ ਹੁਸ਼ਿਆਰ ਨਹੀਂ ਸੀਗੇ, ਉੱਦਾਂ ਹੀ ਘਰੋਂ ਚੱਲ ਜਾਣਾ, ਉੱਦਾਂ ਪਲੱਸ 2 ਕਰ ਲਈ ਭਾਜੀ।
ਅੱਛਾ,
ਹਾਂਜੀ, ਜਾ ਕੇ ਦੋ ਕੁ ਪੀਰੀਅਡ ਲਾਉਣੇ, ਫਿਰ ਗੁੱਲੀ ਡੰਡਾ ਖੇਡੀ ਜਾਣਾ ਉੱਥੇ ਹੀ ਸਕੂਲੇ।
ਓਕੇ, ਹਾਂ, ਠੀਕ ਠੀਕ।
ਹਾਂਜੀ।
ਤੇ ਫਿਰ ਕੋਚ ਵੀ ਜਿਹੜੇ ਕਬੱਡੀ ਨਾਲ ਜੁੜੇ ਹੋ, ਤੇ ਕੋਈ ਸਕੂਲ ਲੈਵਲ ਤੇ ਵੀ ਕੋਈ ਕੋਚ ਸੀ ਜਾਂ ਫਿਰ ਮਤਲਬ ਬਾਅਦ ਦੇ ਵਿੱਚ ਤੁਸੀਂ ਸਕੂਲ ਛੱਡਣ ਤੋਂ ਬਾਅਦ ਮਤਲਬ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ?
ਹਾਂਜੀ ਭਾਈ, ਸਕੂਲ ਛੱਡਣ ਤੋਂ ਬਾਅਦ ਹੀ ਸ਼ੁਰੂ ਕੀਤੀ ਜੀ।
ਤੇ ਕੋਚ ਕੌਣ ਨੇ ਫਿਰ ਤੁਹਾਡੇ ਉੱਥੇ ਇੰਡੀਆ ਦੇ ਵਿੱਚ, ਕਿਹੜੀ ਟੀਮ ਵੱਲੋਂ ਖੇਡਦੇ ਹੋ ਤੁਸੀਂ?
ਮੈਂ ਭਾਈ ਨਕੋਦਰ ਵੱਲੋਂ ਖੇਡਦਾ ਜੀ। ਹਾਂਜੀ।
NRI Nakodar.
ਹਾਂਜੀ, ਐਨ ਆਈ ਨਕੋਦਰ ਵੱਲੋਂ ਭਾਜੀ। ਮੰਗੀ ਭਾਈ ਨੂੰ ਜਿੱਦਾਂ ਮੈਂ ਉਸਤਾਦ ਮੰਨਦਾ ਜੀ ਆਪਣਾ। ਹਾਂਜੀ।
ਓਕੇ ਓਕੇ। ਫਿਰ ਕਬੱਡੀ ਦੇ ਦਾਅ ਪੇਚ ਤੁਹਾਨੂੰ ਸਿਖਾਉਂਦੇ ਨੇ ਉਹ ਮੰਗੀ?
ਹਾਂਜੀ। ਹਾਂਜੀ, ਮੰਗੀ ਭਾਈ ਨੇ ਬਹੁਤ ਦੱਸਿਆ ਜਿੱਦਾਂ ਕਬੱਡੀ ਵਾਲੇ ਜੀ। ਹਾਂਜੀ।
ਅੱਛਾ ਅੱਛਾ, ਗਰਾਊਂਡ 'ਚ ਫਿਰ ਉਹਨਾਂ ਦੇ ਨਾਲ ਵੀ ਖੇਡਦੇ ਹੋ, ਤੇ ਗਰਾਊਂਡ ਦੀ ਕੋਚਿੰਗ ਉਹਨਾਂ ਦੀ ਵੀ ਨਾਲ ਹੁੰਦੀ ਹੈ ਜਾਂ ਫਿਰ ਗਰਾਊਂਡ ਤੋਂ ਬਾਹਰ ਜਦੋਂ ਪ੍ਰੈਕਟਿਸ ਕਰਦੇ ਹੋ ਉਦੋਂ ਹੀ ਤੁਹਾਨੂੰ ਉਹ ਦਾਅ ਪੇਚ ਦੱਸਦੇ ਆ ਕਬੱਡੀ?
ਹਾਂਜੀ। ਨਹੀਂ ਭਾਈ, ਗਰਾਊਂਡ 'ਚ ਵੀ ਦੱਸਦੇ ਰਹਿੰਦਾ ਭਾਜੀ।
ਹੂੰ
ਹਾਂਜੀ, ਅਤੇ ਬਾਹਰ ਵੀ ਦੱਸਦਾ ਰਹਿੰਦਾ ਭਾਜੀ, ਦੱਸਦਾ ਰਹਿੰਦਾ ਕੀ ਤੇਰੇ ਲਈ ਕਿਹੜਾ ਦਾਅ ਮਾਰਨਾ, ਹਾਂਜੀ, ਕਿੱਦਾਂ ਖੇਡਣਾ ਆ।
ਹੂੰ ਹੂੰ।
ਹਾਂਜੀ, ਸਾਰਾ ਦੱਸਦਾ ਰਹਿੰਦਾ ਭਾਜੀ।
ਤੇ ਜੱਗੇ ਫਿਰ ਜਿਹੜੇ ਕਬੱਡੀ ਤਾਂ ਤੁਸੀਂ ਖੇਡਦੇ ਹੋ, ਤੇ ਕਬੱਡੀ ਨੂੰ ਛੱਡ ਕੇ ਕੋਈ ਹੋਰ ਗੇਮ ਵੀ ਤੁਹਾਨੂੰ ਪਸੰਦੀਦਾ ਤੁਹਾਡੀ ਹੈਗੀ ਕੋਈ?
ਨਹੀਂ ਭਾਈ, ਹੁਣ ਤਾਂ ਕਬੱਡੀ ਆ ਭਾਈ ਜ਼ਿਆਦਾ, ਇੱਥੇ ਹੀ ਆ ਕਬੱਡੀ ਖੇਡੀ ਦੀ। ਹਾਂਜੀ, ਕਬੱਡੀ ਵਧੀਆ ਲੱਗਦੀ ਭਾਈ ਸਾਰਿਆਂ ਨੂੰ।
ਜੀ ਜੀ। ਅੱਛਾ, ਜੇ ਮੈਂ ਪੁੱਛਾਂ ਤੁਹਾਨੂੰ ਵੀ ਕਬੱਡੀ ਦੇ ਕੋਈ ਇਹੋ ਜਿਹੇ ਪਲੇਅਰ ਜਿਹੜੇ ਤੁਹਾਨੂੰ ਵਧੀਆ ਲੱਗਦੇ ਹੋਣ, ਉਹ ਕਿਹੜੇ ਪੁਰਾਣੇ ਪਲੇਅਰਾਂ ਦੇ ਵਿੱਚੋਂ ਤੁਹਾਨੂੰ ਕਿਹੜੇ ਪਲੇਅਰ ਪਸੰਦ ਨੇ ਜਿਹੜੇ ਹੁਣ ਤੱਕ ਕਬੱਡੀ ਖੇਡ ਚੁੱਕੇ ਆ?
ਹਾਂਜੀ। ਭਾਈ ਕੁਲਜੀਤਾ ਭਾਈ ਬਹੁਤ ਵਧੀਆ ਲੱਗਦਾ ਜੀ ਮੈਨੂੰ।
ਹੂੰ।
ਹਾਂਜੀ ਭਾਈ, ਰੇਡਰ ਅਤੇ ਜਾਫੀ ਭਾਈ ਮੰਗੀ ਭਾਈ ਆਪਣਾ ਪੂਰਾ ਪਸੰਦੀਦਾ ਹੈ। ਹਾਂਜੀ, ਵਰਲਡ ਕੱਪ ਭਾਈ ਨੂੰ ਪਹਿਲਾਂ ਬੜਾ ਦੇਖਿਆ ਜੀ ਅਸੀਂ।
ਹਾਂ, ਅੱਛਾ, ਉਦੋਂ ਫਿਰ ਉਹਨਾਂ ਨੂੰ ਦੇਖ ਕੇ ਵੀ ਤੁਹਾਨੂੰ ਜਿਹੜੀ ਇੱਕ ਯਾਨੀ ਕਬੱਡੀ ਦੀ ਲਗਨ ਜਿਹੜੀ ਹੈਗੀ ਜਾਗੀ ਹੋਏਗੀ।
ਹਾਂਜੀ। ਹਾਂਜੀ ਭਾਈ, ਮੈਂ ਤਾਂ ਕਦੀ ਇੱਦਾਂ ਸੋਚਿਆ ਵੀ ਨਹੀਂ ਕਿ ਮੰਗੀ ਭਾਈ ਹੁਣਾਂ ਨਾਲ ਵੀ ਖੇਡਾਂਗੇ ਭਾਈ। TV 'ਤੇ ਦੇਖੀਦਾ ਸੀ ਭਾਈ ਨੂੰ ਜਾਂ ਉੱਦਾਂ ਮੈਚ ਲਾਉਣ ਜਦੋਂ ਜਾਣਾ ਲਾਗੇ ਹੋਣੇ ਉਦੋਂ ਦੇਖਣਾ ਭਾਈ ਹੁਣਾਂ ਨੂੰ। ਪਰ ਭਾਈ ਕਿਸਮਤ ਨੇ ਵਧੀਆ ਸਾਥ ਦਿੱਤਾ ਕਿ ਅੱਜ ਭਾਈ ਹੁਣਾਂ ਨਾਲ ਖੇਡਦੇ ਹੁੰਦੇ ਭਾਈ, ਬੜੀ ਖੁਸ਼ੀ ਜਿਹੀ ਹੁੰਦੀ ਸੋਚ ਕੇ ਸਭ ਕੁਝ।
ਹੂੰ ਹੂੰ ਹੂੰ। ਹਾਂ ਹਾਂ, ਬਿਲਕੁਲ।
ਹਾਂਜੀ।
ਆਓ ਇੱਕ ਚੀਜ਼ ਜਿਹਨੂੰ ਆਪਾਂ ਦੇਖੀ ਹੈ ਤੇ ਉਹਦੀ ਉਹ ਅਚੀਵ ਵੀ ਹੋਈ ਹੈ, ਤੁਸੀਂ ਉਹਨਾਂ ਦੇ ਨਾਲ ਖੇਡਣਾ ਲੋਚਦੇ ਸੀ ਔਰ ਪਰਮਾਤਮਾ ਦੀ ਮਿਹਰ ਨਾਲ ਮੇਰੇ ਖਿਆਲ 'ਚ ਹੁਣ ਤੁਸੀਂ ਉਹਨਾਂ ਦੇ ਨਾਲ ਖੇਡ ਰਹੇ ਹੋ, ਤੇ ਇਸ ਤੋਂ ਵੱਡੀ ਹੋਰ ਖੁਸ਼ੀ ਵਾਲੀ ਕੋਈ ਗੱਲ ਨਹੀਂ ਹੋਣੀ ਚਾਹੀਦੀ।
ਹਾਂਜੀ। ਹਾਂਜੀ। ਹਾਂਜੀ ਭਾਜੀ।
ਅੱਛਾ ਜੇਕਰ ਫਿਰ ਜਿਹੜਾ ਇੰਡੀਆ ਦੇ ਵਿੱਚ ਜਦੋਂ ਤੁਸੀਂ ਖੇਡਦੇ ਹੋ ਤਾਂ ਬਹੁਤ ਸਾਰੇ ਟੂਰਨਾਮੈਂਟਾਂ 'ਤੇ ਤੁਹਾਡਾ ਵਧੀਆ ਪ੍ਰਦਰਸ਼ਨ ਰਿਹਾ, ਕਿਹੜੇ ਕਿਹੜੇ ਇਹੋ ਜਿਹੇ ਵਿਸ਼ੇਸ਼ ਟੂਰਨਾਮੈਂਟਾਂ ਦਾ ਨਾਂ ਤੁਸੀਂ ਲੈਣਾ ਚਾਹੋਗੇ ਜਿੱਥੇ ਜਿੱਥੇ ਲੋਕਾਂ ਦਾ ਤੁਹਾਨੂੰ ਪਿਆਰ ਮਿਲਿਆ ਹੋਵੇ ਜਾਂ ਤੁਹਾਡੀ ਖੇਡ ਦਾ ਪ੍ਰਦਰਸ਼ਨ ਵਧੀਆ ਰਿਹਾ ਹੋਵੇ?
ਹਾਂਜੀ ਭਾਈ, ਪਹਿਲੀ ਵਾਰ ਜਿੱਦਾਂ ਮੈਂ ਅਕੈਡਮੀਆਂ 'ਚ ਇੱਥੇ ਖੇਡੇ, ਬਨਵਾਲੀਪੁਰ ਸੀਗੇ ਮੈਚ ਭਾਜੀ।
ਅੱਛਾ।
ਹਾਂਜੀ, ਉੱਥੇ ਮੈਂ ਪਹਿਲੀ ਵਾਰ ਖੇਡਿਆ ਸੀਗਾ ਮੰਗੀ ਭਾਜੀ ਹੁਣਾਂ ਨਾਲ ਵੀ, ਉੱਥੇ ਭਾਈ ਵਧੀਆ ਖੇਡ ਹੋਇਆ ਸੀਗਾ।
ਹੂੰ ਹੂੰ
ਹਾਂਜੀ, ਫਿਰ ਭਾਜੀ ਅਤੇ ਇੱਕ ਭਾਈ ਫਿਰ ਉੱਥੇ ਕਲਾਰਾਂ ਵੀ ਵਧੀਆ ਖੇਡੇ ਸੀਗੇ। ਫਿਰ ਭਾਈ ਅਨੰਦਪੁਰ ਸਾਹਿਬ ਖੇਡੇ ਸੀਗੇ, ਇੱਦਾਂ ਉੱਥੇ ਬਾਹਲਾ ਲੋਕਾਂ ਨੇ ਪਿਆਰ ਕੀਤਾ ਮਤਲਬ ਭਾਜੀ।
ਹੂੰ। ਜਿਹੜੀ ਚੈਂਪੀਅਨਸ਼ਿਪ ਅਨੰਦਪੁਰ ਸਾਹਿਬ ਹੁੰਦੀ ਹਰ ਸਾਲ।
ਹਾਂਜੀ ਭਾਜੀ।
ਉੱਥੇ ਵੀ ਪ੍ਰਦਰਸ਼ਨ ਵਧੀਆ ਰਿਹਾ।
ਹਾਂਜੀ ਭਾਜੀ ਉੱਥੇ।
ਉੱਥੇ ਫਿਰ ਕਿਹੋ ਜਿਹਾ ਪ੍ਰਦਰਸ਼ਨ ਸੀ, ਕੀ ਕਿੰਨੇ ਕੁ ਜੱਫੇ ਲਾਏ ਜਾਂ ਕਿਹੋ ਜਿਹਾ ਰਿਸਪੌਂਸ ਰਿਹਾ ਲੋਕਾਂ ਵੱਲੋਂ, ਕਿੰਨਾ ਕੁ ਪਿਆਰ ਮਿਲਿਆ ਫਿਰ?
ਉੱਥੇ ਭਾਜੀ ਬਾਹਲਾ ਪਿਆਰ ਮਿਲਿਆ ਜੀ, ਇੱਦਾਂ ਜਦੋਂ ਜੱਫੇ ਲਾਏ ਬਾਹਰ ਲੋਕਾਂ ਨੇ ਫੋਟੋਆਂ ਫੋਟੋਆਂ ਜੀ ਬਹੁਤ ਖਿਚਾਈਆਂ ਉੱਥੇ, ਬਾਹਲੀ ਖੁਸ਼ੀ ਹੋਈ ਇੱਦਾਂ।
ਹਾਂ ਹਾਂ ਹਾਂ
ਭਾਈ ਕਦੇ ਸੋਚਿਆ ਨਹੀਂ ਇੱਦਾਂ ਲੋਕੀ ਭਾਜੀ ਹੁਣੀ ਖਿਚਾਉਂਦੇ ਹੁੰਦੇ ਸੀ, ਦੇਖੀ ਤਾਂ ਹੁੰਦਾ ਸੀ, ਕਦੇ ਸੋਚਿਆ ਨਹੀਂ ਸਾਡੇ ਨਾਲ ਵੀ ਕੋਈ ਫੋਟੋ ਖਿਚਾਊਗਾ ਭਾਜੀ, ਉੱਥੇ ਖਿਚਾਈਆਂ ਲੋਕਾਂ ਨੇ ਬੜੀਆਂ ਭਾਜੀ। ਉਹਦੇ ਬਾਹਲੀ ਰਾਤ ਸਾਰੀ ਨੀਂਦ ਨਹੀਂ ਆਈ ਭਾਜੀ ਖੁਸ਼ੀ ਵਿੱਚ।
ਹਾਂ ਹਾਂ ਹਾਂ। ਅੱਛਾ ਅੱਛਾ, ਠੀਕ ਹੈ।
ਹਾਂਜੀ।
ਅੱਛਾ, ਫਿਰ ਜੱਗੇ ਜਦੋਂ ਨਿਊਜ਼ੀਲੈਂਡ ਇਸ ਟਾਈਮ ਤੁਸੀਂ ਹੈਗੇ ਹੋ, ਇਹ ਨਿਊਜ਼ੀਲੈਂਡ ਆਉਣ ਦਾ ਸਬੱਬ ਕਿੱਦਾਂ ਬਣਿਆ, ਯਾਨੀ ਕਿ ਕਿਹਨੇ ਤੁਹਾਨੂੰ ਇੱਥੇ ਬੁਲਾਇਆ, ਕਿਵੇਂ ਬਣਿਆ ਇਹ?
ਹਾਂਜੀ। ਇਹ ਭਾਜੀ ਇੱਦਾਂ ਇੱਥੇ 30 ਦੇ ਫਰੈਸ਼ ਪਾਸਪੋਰਟ ਜਿਨ੍ਹਾਂ ਦੇ ਵੀਜ਼ੇ ਪਹਿਲਾਂ ਨਹੀਂ ਕਿਸੇ ਕੰਟਰੀ ਦੇ ਲੱਗੇ ਸੀਗੇ, ਉਹਨਾਂ ਪਲੇਅਰਾਂ ਨੂੰ ਸੱਦਿਆ ਭਾਜੀ।
ਹਾਂ,
ਹਾਂਜੀ, ਸਿੱਖ ਸੁਸਾਇਟੀ ਵਾਲਿਆਂ ਨੇ, ਜਿੱਦਾਂ
ਸੁਪਰੀਮ ਸਿੱਖ ਸੁਸਾਇਟੀ ਨੇ।
ਨਿਊਜ਼ੀਲੈਂਡ ਵਾਲਿਆਂ ਨੇ। ਅਤੇ ਭਾਜੀ ਮੇਰੀ ਇਹਦੋਂ ਬਾਈਕਾਟ ਹੈਮਿਲਟਨ ਵੱਲੋਂ ਚੋਣ ਹੋਈ ਸੀਗੀ, ਮਲਵੀਰ ਭਾਜੀ ਮੱਧੂ ਹੁਣਾਂ ਨੇ ਤਾਂ ਬਬਲੂ ਭਾਜੀ ਹੁਣਾਂ ਨੇ ਕੀਤੀ ਸੀਗੀ।
ਹੂੰ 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 ਤੇ ਉਹਨਾਂ ਦੀ ਟੀਮ ਵੱਲੋਂ ਹੀ ਤੁਸੀਂ ਇੱਥੇ ਖੇਡੇ ਹੋ।
ਹਾਂਜੀ। ਹਾਂਜੀ। ਉਹਨਾਂ
ਇੱਥੇ ਫਿਰ ਕਿਹੜੇ ਕਿਹੜੇ ਕਿੱਥੇ ਕਿੱਥੇ ਵਧੀਆ ਪ੍ਰਦਰਸ਼ਨ ਤੁਹਾਡਾ ਰਿਹਾ, ਕਿਹੋ ਜਿਹਾ ਫਿਰ ਇੱਥੋਂ ਦੀ ਗੇਮ ਦਾ ਤੇ ਉੱਥੋਂ ਦਾ ਕਿੰਨਾ ਕੁ ਫਰਕ ਮਹਿਸੂਸ ਕਰ ਰਹੇ ਹੋ ਤੁਸੀਂ?
ਇਹ ਭਾਈ ਫਰਕ ਤਾਂ ਉਹ ਥੋੜ੍ਹਾ ਜ਼ਿਆਦਾ ਹੀ ਆ, ਉੱਥੇ ਥੋੜ੍ਹਾ ਖੇਡਣਾ ਸੌਖਾ, ਇੱਥੇ ਔਖਾ। ਇੱਥੇ ਇੱਦਾਂ ਜੀ, ਉੱਥੇ 8-9 ਪਲੇਅਰ ਹੁੰਦੇ ਸਾਰੇ ਖੇਡਣ ਵਾਲੇ, ਇੱਥੇ ਹੁੰਦੇ ਪਰ ਜਿੱਦਾਂ ਦੋ ਤਿੰਨਾਂ ਨੂੰ ਮੰਨਣਾ, ਜਿੱਦਾਂ ਮੇਰੇ ਨਾਲ ਖੇਡਦਾ ਇਸ ਟਾਈਮ ਅਤੇ ਨਾਲ ਮੰਨੇ ਦੇ ਇੱਕ ਰੇਡਰ।
ਹੂੰ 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 ਮੰਨਾ ਬਲਨੋ।
ਹਾਂਜੀ, ਜਿੱਦਾਂ ਇੱਥੇ ਪੂਰੇ ਪੂਰੇ ਪਲੇਅਰ ਹੀ ਆ ਜੀ।
ਹੂੰ
ਹਾਂਜੀ, ਹਰੇਕ ਟੀਮ ਦੇ ਦੋ ਦੋ ਬਾਹਰੋਂ ਪਲੇਅਰ ਸੱਦੇ ਆ ਇੰਡੀਆ ਤੋਂ, ਉਹਨਾਂ ਨੂੰ ਵੀ ਇੱਥੇ ਥੋੜ੍ਹਾ ਜ਼ਿਆਦਾ ਜ਼ੋਰ ਲੱਗ ਜਾਂਦਾ ਜੀ।
ਹੂੰ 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 ਅੱਛਾ ਅੱਛਾ।
ਹਾਂਜੀ।
ਤੇ ਮੈਚ ਫਿਰ ਕਿਹੜੇ ਕਿਹੜੇ ਮੈਚ ਸੀ ਜਿੱਥੇ ਤੁਹਾਡਾ ਵਧੀਆ ਪ੍ਰਦਰਸ਼ਨ ਰਿਹਾ ਇੱਥੇ ਨਿਊਜ਼ੀਲੈਂਡ ਦੇ ਵਿੱਚ?
ਭਾਈ ਮੈਂ ਤਕਰੀਬਨ ਸਾਰੇ ਥਾਂ ਵਧੀਆ ਖੇਡ ਹੋਇਆ ਅਤੇ ਦੋ ਕੁ ਥਾਂ ਭਾਈ ਜ਼ਿਆਦਾ ਵਧੀਆ ਖੇਡ ਹੋਇਆ, ਜਿੱਦਾਂ ਉੱਥੇ ਹੈਮਿਲਟਨ ਸੀਗਾ ਇੱਕ ਅਤੇ ਇੱਕ ਉੱਥੇ ਟੀਪੂ ਕੀ ਸੀਗਾ ਭਾਜੀ।
ਹੂੰ ਹੂੰ ਹੂੰ
ਹਾਂਜੀ, ਉੱਥੇ ਜਿੱਦਾਂ ਹੀ ਫਾਈਨਲ 'ਚ ਪਹੁੰਚੇ ਸੀਗੇ ਭਾਜੀ।
ਬਿਲਕੁਲ,
ਹਾਂਜੀ, ਫਾਈਨਲ ਮੈਚ ਵੀ ਵਿਨ ਕੀਤਾ ਸੀਗਾ ਅਤੇ ਬੈਸਟ ਵੀ ਰਹੇ ਸੀ ਭਾਜੀ।
ਓਕੇ, ਜੀ ਜੀ।
ਹਾਂਜੀ।
ਅੱਛਾ, ਫਿਰ ਜੱਗੇ ਜਿਹੜਾ ਇੱਥੋਂ ਦੀ ਕਬੱਡੀ ਆ ਉਹ ਘਾਹ ਤੇ ਆ, ਇੰਡੀਆ ਦੇ ਵਿੱਚ ਯਾਨੀ ਜ਼ਿਆਦਾਤਰ ਗਰਾਊਂਡ ਜਿਹੜੇ ਹੁੰਦੇ ਆ ਉਹ ਮਿੱਟੀ ਵਾਲੇ ਹੁੰਦੇ ਨੇ।
ਹਾਂਜੀ। ਹਾਂਜੀ।
ਕਿਹੜੀ ਕਬੱਡੀ ਤੁਹਾਨੂੰ ਸੌਖੀ ਲੱਗੀ ਔਰ ਕਿੱਥੇ ਖੇਡਣਾ ਵਧੀਆ ਲੱਗਦਾ?
ਇੰਡੀਆ ਖੇਡਣਾ ਭਾਜੀ ਵਧੀਆ ਲੱਗਦਾ, ਮਿੱਟੀ 'ਤੇ ਥੋੜ੍ਹਾ ਸੌਖਾ ਆ, ਘਾਹ 'ਤੇ ਜਿੱਦਾਂ ਪੈਰ ਪੂਰ ਬਹੁਤ ਸਲਿੱਪ ਹੁੰਦਾ ਭਾਜੀ, ਮਿੱਟੀ ਦਾ ਥੋੜ੍ਹਾ ਸਹੀ ਰਹਿੰਦਾ ਜੀ।
ਹੂੰ ਤੇ ਦਰਸ਼ਕਾਂ ਦਾ ਰਿਸਪੌਂਸ ਬਰਾਬਰ ਹੈ ਇੰਡੀਆ ਵਾਲਾ ਤੇ ਇੱਥੋਂ ਵਾਲਾ?
ਹਾਂਜੀ, ਉਹ ਸਾਰਾ ਬਰਾਬਰ ਆ ਭਾਜੀ, ਇੱਥੇ ਵੀ ਲੋਕ ਉਨਾ ਹੀ ਪਿਆਰ ਕਰਦੇ ਆ, ਇੰਡੀਆ ਵੀ ਉਨਾ ਹੀ ਪਿਆਰ ਕਰਦੇ ਸੀ।
ਠੀਕ ਜੀ ਜੀ। ਅੱਛਾ, ਜਾਂਦੇ ਜਾਂਦੇ ਜੱਗੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਜੱਗੇ ਦੀ ਖੁਰਾਕ ਕੀ ਹੈ ਔਰ ਕਿਹੋ ਜਿਹੀ ਪ੍ਰੈਕਟਿਸ ਉਹ ਕਰਦਾ?
ਖੁਰਾਕ ਤਾਂ ਭਾਜੀ ਬਹੁਤੀ ਨਹੀਂ, ਜਿੱਦਾਂ ਸਵੇਰ ਨੂੰ ਜੋ ਸਾਰੇ ਖਾਂਦੇ ਉਹੀ ਖਾਈਦਾ, ਰੋਟੀ ਪਾਣੀ ਖਾ ਲਈਦਾ ਅਤੇ ਆਂਡੇ ਊਂਡੇ ਖਾਈਦੇ ਆ।
ਹੂੰ ਹੂੰ
ਹਾਂਜੀ, ਚਿਕਨ ਖਾ ਲਈਦਾ ਅਤੇ ਮਿਹਨਤ ਭਾਈ ਜ਼ਰੂਰ ਲਾਈ ਦੀ ਸਵੇਰ ਨੂੰ ਜੀ। ਹਾਂਜੀ।
ਓਕੇ, ਇੱਕ ਟਾਈਮ ਮਤਲਬ ਮਿਹਨਤ ਉਹਦੇ 'ਚ ਫਿਰ ਮਿਹਨਤ 'ਚ ਮਤਲਬ ਤੁਸੀਂ ਕੀ ਚੀਜ਼ ਨੂੰ ਮਿਹਨਤ ਕਹੋਗੇ?
ਹਾਂਜੀ।
ਗਰਾਊਂਡ 'ਚ ਖੇਡਦੇ ਹੋ, ਕੀ ਜਿੰਮ ਜਾਂਦੇ ਹੋ ਜਾਂ ਕੀ ਦਾ ਹੈਗਾ?
ਹਾਂਜੀ, ਇਹਦਾ ਭਾਈ ਗਰਾਊਂਡ ਦੀ ਲਾਈ ਦੀ ਜਾਂ ਮਿਹਨਤ ਸਾਰਿਆਂ ਨਾਲ ਇਕੱਠੇ ਹੋ ਕੇ, ਤਾਂ ਭਾਈ ਹੋਰ ਰਨਿੰਗ ਰੁਨਿੰਗ ਲਾ ਲਈ ਦੀ ਆ।
ਹੂੰ ਹੂੰ
ਹਾਂਜੀ, ਅਤੇ ਜਿੰਮ ਵੀ ਲਾ ਲਈਦਾ ਭਾਜੀ।
ਜਿੰਮ ਵੀ ਲਾਉਂਦੇ ਹੋ।
ਹਾਂਜੀ।
ਚਲੋ ਜੱਗੇ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਜਾਂਦੇ ਜਾਂਦੇ ਕੋਈ ਇਹੋ ਜਿਹਾ ਮੈਸੇਜ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋਗੇ ਜਿਹੜਾ ਤੁਹਾਨੂੰ ਲੱਗਦਾ ਹੋਵੇ ਤੁਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹੋਵੋ ਜਾਂ ਕੋਈ ਇਹੋ ਜਿਹੀ ਕੋਈ ਗੱਲ?
ਹਾਂਜੀ ਭਾਈ ਜ਼ਰੂਰ ਭਾਈ, ਜਿੱਦਾਂ ਇਹ ਮੇਰੇ ਘਰ ਦੇ ਮੈਨੂੰ ਸਪੋਰਟ ਨਹੀਂ ਕਰਦੇ ਪਹਿਲਾਂ ਜਦੋਂ ਮੈਂ ਸ਼ੁਰੂ ਕੀਤੀ, ਮੈਂ ਉਹ ਕਹਿਣਾ ਜਿਹੜਾ ਬੰਦਾ ਜਿਹੜੇ ਵੀ ਸਾਰੇ ਖੇਡਦੇ ਆ ਇੰਡੀਆ, ਸਾਰਿਆਂ ਦੇ ਘਰਦਿਆਂ ਨੂੰ ਸਪੋਰਟ ਕਰਨੀ ਚਾਹੀਦੀ ਆ।
ਹੂੰ
ਹਾਂਜੀ।
ਹੂੰ ਹੁਣ ਤਾਂ ਫਿਰ ਸਪੋਰਟ ਹੈਗੀ ਆ।
ਹਾਂਜੀ, ਹੁਣ ਤਾਂ ਹੈਗੀ ਆ ਜੀ।
ਤੇ ਲਾਈਟ ਕਦੋਂ ਲੱਗ ਜਾਣੀ ਹੈ ਫਿਰ ਪਿੰਡ?
ਬਾਈ ਥੋੜ੍ਹੇ ਦੇਖੋ ਕਦੋਂ ਲੱਗਦੀ ਹੁਣ, ਜਾ ਕੇ ਪੂਰੀ ਕੋਸ਼ਿਸ਼ ਕਰਦੇ ਲਵਾਉਣੀ ਹੁਣ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੱਗੇ।
ਹਾਂਜੀ, Thank you ਭਾਅ ਜੀ।
ਦੋਸਤੋ, ਐਸੇ ਤਰ੍ਹਾਂ ਤੁਹਾਨੂੰ ਅਸੀਂ ਹੋਰ ਵੀ ਪਲੇਅਰਾਂ ਨਾਲ ਮਿਲਾਉਂਦੇ ਰਹਿਣਾ ਔਰ ਤੁਸੀਂ ਸਾਡੀਆਂ ਇਹਨਾਂ ਵੀਡੀਓਜ਼ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਜੇਕਰ ਕੋਈ ਸਵਾਲ ਤੁਹਾਡੇ ਮਨ 'ਚ ਹੈ ਕਿ ਜਿਹੜਾ ਅਸੀਂ ਖਿਡਾਰੀਆਂ ਨੂੰ ਪੁੱਛੀਏ, ਉਹ ਵੀ ਤੁਸੀਂ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।